ਲੈ ਵੀ ਹੁਣ ਆਪਾਂ ਆਪਦਾ ਧੰਦਾ ਸ਼ੁਰੂ ਕਰੀਏ, ਜਿਹੜਾ ਆਪਣਾ ਧੰਦਾ ਹੈ। ਤੇ ਸੱਚ ਤੈਨੂੰ ਇਹ ਪਤਾ ਵੀ ਧੰਦਾ ਕੀ ਹੁੰਦਾ ਹੈ?
ਨਹੀਂ ਜੀ, ਮੈਨੂੰ ਤਾਂ ਪਤਾ ਹੀ ਨਹੀਂ।
ਓਹੋ, ਤੈਨੂੰ ਕੀ ਪਤਾ ਹੋਣਾ ਸੀ, ਤੂੰ ਤਾਂ ਨਵੀਂ ਨੌਕਲੀ ਹੈ।
ਹਾਂਜੀ।
ਘਰੋਂ ਖੇਡਦੀ ਖੇਡਦੀ ਇੱਥੇ ਆ ਗਈ, ਇੱਥੇ ਮਜ਼ੇ ਨਾਲ ਕੁੜੀਆਂ ਨਾਲ ਖੇਡਣ ਲੱਗ ਗਈ। ਇਹ ਜਿਹੜਾ ਧੰਦਾ ਹੁੰਦਾ ਨਾ, ਜਿਹਦੇ ਨਾਲ ਆਪਣੀ ਰੋਜੀ ਰੋਟੀ ਚੱਲਦੀ ਹੈ ਨਾ, ਉਹਨੂੰ ਆਪਣਾ ਧੰਦਾ ਕਹਿ ਦਿੰਦੇ ਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਅੱਛਾ, ਹਾਂਜੀ, ਪ੍ਰੋਗਰਾਮ ਲਾਉਣਾ ਹੈ? ਹਾਂ, ਪ੍ਰੋਗਰਾਮ ਲਾਵਾਂਗੇ ਜੀ। ਇਹ ਕਿਹੜੇ ਪਿੰਡ ਜੀ? ਭੁੱਖਿਆਂ ਵਾਲੀ। ਓਹੋ, ਉਹ ਭੁੱਖਿਆਂ ਵਾਲੀ ਪਹਿਲਾ ਪ੍ਰੋਗਰਾਮ ਲਾਇਆ ਸੀ ਜੀ ਅਸੀਂ, ਉੱਥੇ ਤਾਂ ਲੋਕ ਵੀ ਭੁੱਖੇ ਐ, ਉੱਥੋਂ ਤਾਂ 2 ਰੁਪਏ ਬਣਦੇ ਨਹੀਂ ਭਾਈ ਸਾਨੂੰ। ਹਾਂ, ਨਾ ਭਾਈ, ਅਸੀਂ ਤਾਂ ਭਾਈ ਸਾਰੇ ਦੇਖੋ ਸਾਰੇ 3200 ਰੁਪਏ ਲਵਾਂਗੇ ਜੀ। ਪਹਿਲਾਂ ਤਾਂ 2500 ਲੈਂਦੇ ਸੀ, ਪਰ 2500 ਨਾਲ ਫਿਰ ਅਸੀਂ ਉਹ ਕਦੋਂ ਖਰਚ ਹੋ ਜਾਂਦਾ, 2500 ਹੋ ਗਿਆ, ਰਾਤ ਖਾਣਾ ਪੀਣਾ ਪੈ ਗਿਆ, ਟਾਇਰ ਪੈਂਚਰ ਹੋ ਗਈ, ਮੁੰਡਾ ਡਿੱਗ ਪਿਆ, ਉਹਦੇ ਸੱਟ ਵੱਜੀ, ਉਹ ਮਿਲਾ ਮਲੂ ਕੇ ਜੀ 3200 ਹੋ ਗਿਆ। ਉਹ ਭਾਈ ਅਸੀਂ ਵੱਧ ਤਾਂ ਲੈਂਦੇ ਆ ਵੀ ਅੱਜ 2 ਮਹੀਨੇ ਹੋ ਗਏ, ਅਸੀਂ ਕਿਸੇ ਹੋਰ ਪਿੰਡ ਗਏ ਸੀ, ਉਹ ਪਿੰਡੋਂ ਅਸੀਂ ਲੈ ਲਿਆ 1000 ਰੁਪਈਆ, ਉੱਥੇ ਹਲਕੇ ਕੁੱਤੇ ਨੇ ਵੱਢ ਖਾਧਾ ਸਾਡੇ ਮੁੰਡੇ ਨੂੰ, 11 ਸੂਏ ਲਵਾਉਣੇ ਪਏ, ਉਹ ਸੂਏ ਦਾ ਲਾ ਕੇ 1600 ਰੁਪਈਆ, ਸਾਨੂੰ 600 ਰੁਪਈਆ ਪੱਲੋਂ ਦੇਣਾ ਪੈ ਗਿਆ। ਇਸ ਲਈ ਜਿਹੜਾ ਖਰਚਾ ਨਿੱਕਾ ਮੋਟਾ ਹੁੰਦਾ ਨਾ, ਅਸੀਂ ਵਿੱਚ ਹੀ ਪਾ ਦਿੰਦੇ ਵੀਰ। ਹਾਂ, ਨਾ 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 ਨਾ, ਤੁਸੀਂ 3200 ਪੂਰਾ ਰੱਖੋ ਜੀ ਸਾਡਾ, ਉੱਤੋਂ ਜਿਹੜੇ ਬਣ ਗਏ ਉਹ ਦੇਖੀ ਜਾਊ, ਵੰਡਾ ਨਾ ਵੰਡੇ ਲਿਓ ਨਾ ਵੰਡਿਓ, ਜੋ ਮਰਜ਼ੀ ਕਰ ਲਾਂਗੇ। ਚੱਲ ਠੀਕ ਹੈ, ਪਰ ਬੰਦਾ ਭੇਜ ਦਿਓ, ਸਾਈ ਦੇ ਜਾਓ ਤੇ ਤਰੀਕ ਦੱਸ ਦਿਓ, ਗੱਲ ਪੱਕੀ ਹੈ। 12 ਹੋਇਆ 13 ਹੋਇਆ, ਦੋਨੇ ਦਿਨ ਵਿਹਲੇ ਹੈ ਸਾਡੇ ਕੋਲੇ। ਠੀਕ ਹੈ ਜੀ। ਇਹ ਆਪਾਂ ਨੂੰ ਸਾਈ ਦੇਣ ਵਾਸਤੇ ਆ ਰਹੇ ਆ।
ਅੱਛਾ ਜੀ।
ਦੁਪੱਟਾ ਮਾੜਾ ਪਰਾਂ ਕਰ ਲਾ, ਦੁਪੱਟਾ ਮਾੜਾ ਜਿਹਾ ਪਰਾਂ ਕਰ ਲਾ, ਕਿਉਂਕਿ ਧੰਦੇ ਵੇਲੇ ਨਾ ਵਿਘਨ ਨਹੀਂ ਚਾਹੀਦਾ, ਤੇ ਇਹਦੇ ਨਾਲ ਮੈਨੂੰ ਐਂ ਲੱਗਦਾ ਵੀ ਕੰਮ 'ਚ ਵਿਘਨ ਪੈਂਦਾ, ਤੇ ਜੇ ਵਿਘਨ ਪੈਂਦਾ ਹੋਵੇ ਨਾ, ਮੈਨੂੰ ਐਂ ਲੱਗਦਾ ਜਿਵੇਂ ਮੇਰੇ ਕਰੰਟ ਜਿਹਾ ਵੱਜਦਾ ਹੁੰਦਾ।
ਲਓ ਜੀ। ਨਾ ਗੱਲ ਸੁਣ, ਜੇ ਵਿਆਹ ਕਰਾਇਆ ਤੇ ਕਰੰਟ ਤੇ ਖਾਣਾ ਹੀ ਪਊ।
ਕਰੰਟ ਫਿਰ ਮੈਂ ਰਾਤ ਨੂੰ ਖਾਊਂਗਾ, ਕੋਈ ਕਰੰਟ ਟਾਈਮ ਤੇ ਖਾਣ ਦਾ ਟਾਈਮ ਤਾਂ ਨਹੀਂ। ਸਮਝਿਆ ਕਰ ਤੂੰ। ਕਾਂ ਕਾਂ।
ਆ ਕੀ ਕਾਂ ਕਾਂ ਲਾਈ ਆ?
ਇਹ ਕਾਂ ਕਾਂ ਨਹੀਂ ਬੁਲਾਈ।
ਹਾਂ।
ਇਹ ਕਾਂ ਕਾਂ ਲਾਈ ਨਹੀਂ ਮੈਂ, ਇਹ ਕਾਂ ਕਾਂ ਗਾਹਾਂ ਸੁਣ ਵੀ ਕੀ ਮਤਲਬ ਨਿਕਲਦਾ ਹੈ। ਗਾਹਾਂ ਸੁਣਿਆ ਕਰੋ ਪਹਿਲਾਂ ਤੁਸੀਂ।
ਹਾਂ, ਸੁਣਾਇਓ ਜਰਾ।
ਕਾਂ ਨੂੰ।
ਕਾਂ ਨੂੰ ਕੀ ਕਹੀ ਜਾਂਦੇ ਹੋ?
ਮੈਂ ਕਾਂ ਨੂੰ ਵਾਜਾਂ ਨਹੀਂ ਮਾਰਦਾ।
ਹਾਂ।
ਮੈਂ ਕਹਿੰਦਾ ਕਾਂ ਨੂੰ ਮਤਲਬ ਕਿਉਂ।
ਅੱਛਾ।
ਹਾਂ, ਕਾਂ ਨੂੰ ਕਿਉਂ।
ਠੀਕ ਆ।
ਪੂਰਾ ਲਫ਼ਜ਼ ਐ ਬਣ ਗਿਆ।
ਅੱਛਾ ਜੀ।
ਤੂੰ ਹਲੇ ਨਵੀਂ ਨਵੇਕਲੀ ਆਈ ਹੈ, ਤੈਨੂੰ ਹਲੇ ਆਸਤਾ ਦਾ ਪਤਾ ਨਹੀਂ।
ਕਾਨੂੰ ਸੱਚ ਤੇਰੇ ਨਾਲ ਗੱਲ ਵੀ ਕਰ ਹੀ ਲੈਂਦੇ ਕਿਉਂਕਿ ਤੁਸੀਂ ਮੇਰੇ ਸ਼ਾਗਿਰਦ ਹੋ ਨਾ, ਤੇ ਫਿਰ ਮੈਨੂੰ ਐ ਪਤਾ ਲੱਗ ਜੂਗਾ ਕਿਹੜੇ ਲੈਸਨ ਤੋਂ ਤੁਹਾਡਾ ਕੰਮ ਸ਼ੁਰੂ ਕਰਨਾ ਹੈ। ਤੁਹਾਨੂੰ ਵੀ ਕੋਈ ਗਾਣਾ ਵਜਾਉਣਾ ਆਉਂਦਾ ਹੈ?
ਨਹੀਂ, ਗੱਲ ਸੁਣੋ, ਗਾਉਣ ਤਾਂ ਮੈਂ ਜਾਣਦੀ ਨਹੀਂ, ਪਰ ਵਜਾ ਲੈਂਦੀ ਹਾਂ।
ਇਹ ਠੀਕ ਹੈ। ਮੈਂ ਕਿਹਾ ਸੁੱਖੀ
ਹਾਂਜੀ ਪਾਪਾ ਜੀ।
ਤੇਰੀ ਭਾਬੀ ਤਾਂ ਤੁਹਾਡੀ ਮਾਂ ਇਹ ਵਜਾ ਵੀ ਲੈਂਦੀ ਹੈ ਤੇ ਘਰ ਦੀ ਗੰਗਾ ਆ ਗਈ।
ਅੱਛਾ ਪਾਪਾ ਜੀ, ਕੀ ਵਜਾ ਲੈਂਦੀ ਹੈ?
ਲੱਪੇ ਵਜਾ ਕੇ ਸਾਰੇ।
ਨਾ ਮੈਂ ਤਾੜੀ।
ਮੈਂ ਵੀ ਕੋਈ ਵਜਾਉਣਾ।
ਓਹੋ ਤੁਹਾਡੇ ਮੂੰਹ, ਇਹ 2-2 ਸਾਲ ਦੇ ਬੱਚੇ ਤਾੜੀ ਮਾਰਦੇ ਫਿਰਦੇ ਆ ਤੇ ਤੈਨੂੰ ਤਾੜੀ ਕੀ ਕਰਦੀ ਉਹਨਾਂ ਨੂੰ ਮੈਂ ਸਮਝਦਾ।
ਕੋਈ ਨਹੀਂ ਪਾਪਾ ਜੀ, ਘਬਰਾਓ ਨਾ, ਅਸੀਂ ਆਪੇ ਸਿਖਾ ਲਾਂਗੇ।
ਤੁਸੀਂ ਕੀ ਸਵਾਸ ਕਰ ਲਓਗੇ? ਮੈਂ ਮਰੇ ਵੇ ਹਰੇ ਗੱਲ ਪਿੱਛੇ ਪੈ ਜਾਂਦੀ ਜਬ ਆ ਮੈਂ ਆਪੇ ਸਿਖਾ ਦੂੰਗਾ ਇਹਨੂੰ।
ਨਾ ਗੱਲ ਸੁਣੋ, ਤੁਹਾਡੇ ਕੋਲ ਟਾਈਮ ਤਾਂ ਹੈ ਨਹੀਂ, ਕਿਹੜੇ ਵੇਲੇ ਸਿਖਾਓਗੇ ਮੈਨੂੰ?
ਤੈਨੂੰ ਤਾਂ ਮੈਂ ਕਿਸੇ ਟਾਈਮ ਵੀ ਸਿਖਾ ਸਕਦਾ, ਕਿਸੇ ਟਾਈਮ ਵੀ ਸਿਖਾ ਸਕਦਾ, ਗੱਲ ਹੀ ਕੋਈ ਨਹੀਂ ਹੈ। ਹੈਲੋ, ਹਾਂਜੀ, ਕੋਈ ਪ੍ਰੋਗਰਾਮ ਹੀ ਕਰਦੇ ਆ, ਹੋਰ ਅਸੀਂ ਘਰੇ ਭੰਗੜਾ ਤਾਂ ਨਹੀਂ ਪਾਉਂਦੇ। ਹਾਂ, ਕਿੱਥੇ ਕਰਾਉਣਾ ਹੈ? ਗੁਰਥੜੀ, ਠੀਕ ਹੈ, ਕਰ ਦਿਆਂਗੇ। ਤੁਸੀਂ ਐਂ ਕਰਿਓ ਭਾਈ, ਅੱਧੇ ਘੰਟੇ ਬਾਅਦ ਟੈਲੀਫੋਨ ਕਰਿਓ। ਮੈਂ ਮੇਰੀ ਘਰ ਵਾਲੀ ਵਾਸਤੇ ਇੱਕ ਸਬਜ਼ੀ ਬਣਾ ਰਿਹਾ ਤੇ ਜਿਹੜਾ ਮੇਰਾ ਅਸਿਸਟੈਂਟ ਹੈ ਉਹ ਬਾਹਰ ਕੰਮ ਪੈ ਗਿਆ ਤੇ ਜਿਹੜਾ ਦੂਜਾ ਅਸਿਸਟੈਂਟ ਹੈ ਉਹ ਬਾਹਰ ਬੰਦੇ ਤੋਂ ਪੈਸੇ ਲੈਣ ਗਿਆ। ਅੱਜ ਕੱਲ੍ਹ ਪ੍ਰੋਗਰਾਮ ਕਰਵਾ ਲੈਂਦੇ ਆ, ਪੈਸੇ ਦੇ ਤੇ ਨਾਂ ਨਹੀਂ ਲੈਂਦੇ, ਮੋਰੋ ਮੋਰੇ ਮੋਰ ਫਿਰਨਾ ਪੈਂਦਾ। ਹਾਂ, ਅੱਧੇ ਘੰਟੇ ਬਾਅਦ ਟੈਲੀਫੋਨ ਕਰ ਲਈ ਭਾਈ। ਚੱਲ ਚੰਗਾ, ਠੀਕ ਹੈ।
ਪਾਪਾ ਜੀ, ਉਹੀ ਗੱਲ ਹੋਈ ਨਾ ਜਿਹਦਾ ਸਾਨੂੰ ਡਰ ਸੀ। ਐਸ ਉਮਰੇ ਵਿਆਹ ਕਰਾ ਕੇ ਤੇ ਹੁਣ ਰੋਣ ਡਏ ਹੋ।
ਪਾਪਾ ਜੀ, ਨਾਲੇ ਅਸੀਂ ਤਾਂ ਮੂੰਹ ਵਿਖਾਈ ਦੀ ਰਸਮ ਕਰਨ ਆਏ ਸੀ। ਆਹ ਤਾਂ ਸਾਰੀ ਰਾਤ ਨਹੀਂ ਸੁੱਤੇ। ਮੂੰਹ ਵਿਖਾਈ ਦਾ ਸਗਨ ਵੀ ਤਾਂ ਦੇਣਾ ਹੀ ਸੀ ਨਾ।
ਬਿੱਕੂ ਜੀ, ਰਿਸ਼ਤੇ 'ਚ ਨਵੀਂ ਵਿਆਹੀ ਵਹੁਟੀ ਨੂੰ ਕੰਮ ਕਰਦਿਆਂ, ਤੁਰਦਿਆਂ ਫਿਰਦਿਆਂ ਵੇਖਣ ਨੂੰ ਜੀ ਤਾਂ ਕਰਦਾ ਹੀ ਹੈ ਨਾ।
ਓਏ ਚੁੱਪ ਕਰ ਓਏ, ਠਰਕੀ ਹੈ ਵੱਡਿਆ। ਇੱਕ ਵਾਰੀ ਆ ਕੇ ਬੋਲਣ ਲੱਗ ਕੇ ਮੁੜ ਕੇ ਚੁੱਪ ਕਰਨ ਦਾ ਨਾਂ ਹੀ ਨਹੀਂ ਲੈਂਦੇ। ਮੈਂ ਤੇਰੀ ਭਾਬੀ ਵਾਸਤੇ ਸਬਜ਼ੀ ਬਣਾਉਣ ਲੱਗਿਆ ਤੇ ਉਹ ਗਈ ਹੈ ਤਰੀਕ ਤੇ।
ਤਰੀਕ ਤੇ?
ਤਰੀਕ ਤੇ?
ਓਏ ਹਾਂ, ਤਰੀਕ ਤੇ। ਇਹ ਹੈਰਾਨੀ ਵਾਲੀ ਕਿਹੜੀ ਗੱਲ ਹੈ? ਅੱਜ ਕੱਲ੍ਹ ਬੁੜੀਆਂ ਤੇ ਕੁੜੀਆਂ ਹਰੇਕ ਕੰਮ ਕਰਨ ਲੱਗ ਗਈਆਂ, ਤੇ ਜੇ ਉਹ ਤਰੀਕ ਤੇ ਚਲੀ ਗਈ, ਕਚਹਿਰੀ ਚਲੀ ਗਈ, ਤੇ ਉਹ ਤੁਹਾਡੇ ਕੀ ਫਰਕ ਪੈ ਗਿਆ?
ਉਹ ਪਾਪਾ, ਕੀ ਗੱਲਾਂ ਕਰਦਾ। ਇਹ ਠੀਕ ਆ ਵੀ ਕੁੜੀਆਂ ਅੱਜ ਕੱਲ ਖੇਡਾਂ 'ਚ, ਨੱਚਣ ਟੱਪਣ 'ਚ ਮੁੰਡਿਆਂ ਨਾਲੋਂ ਹਰ ਕੰਮ 'ਚ ਅੱਗੇ ਨਿਕਲ ਗਈਆਂ, ਪਰ ਇਹਦੇ ਨਾਲ ਦੇਸ਼ ਦਾ, ਸਮਾਜ ਦਾ ਭਲਾ ਹੁੰਦਾ, ਨਾਂ ਬਣਦਾ। ਪਰ ਆ ਕਚਹਿਰੀ 'ਚ ਤਰੀਕ ਭੁਗਤਣ ਵਾਲੀ ਗੱਲ, ਇਹਦੇ ਨਾਲ ਨਾਂ ਨਹੀਂ ਬਣਦਾ, ਬਦਨਾਮੀ ਹੁੰਦੀ ਆ ਪਾਪਾ ਜੀ, ਬਦਨਾਮੀ ਹੁੰਦੀ ਆ। ਇਹ ਗੱਲ ਹੋਰ ਨਾ ਕਿਉਂ?
ਵਾਹਿਗੁਰੂ ਵਾਹਿਗੁਰੂ, ਲੋਹੜਾ ਹੀ ਆ ਗਿਆ ਬਈ। ਸਾਡੇ ਤਾਂ ਸਾਰੇ ਪਰਿਵਾਰ ਨੇ ਅੱਜ ਤੱਕ ਥਾਣੇ ਕਚਹਿਰੀਆਂ ਦਾ ਨਾਂ ਤੱਕ ਨਹੀਂ ਸੀ ਸੁਣਿਆ।
ਚੁੱਪ ਕਰ ਨੀ, ਫੱਫੇ ਕੁੱਟਣੀ ਏ। ਜੇ ਸੁਣਿਆ ਨਹੀਂ ਤਾਂ ਸੁਣਾ ਤਾਂ ਦਿੱਤਾ।
ਹਾਏ ਓਏ ਰੱਬਾ, ਚੱਕ ਲਾ ਗੁਆਂਢੀਆਂ ਨੂੰ।
ਉਹ ਗੁਆਂਢੀਆਂ ਦਾ ਨਾਲ ਪਲਾਟ ਖਾਲੀ ਹੈ, ਉਹਦੇ ਹੀ ਗੰਦ ਪਿਆ ਹੈ। ਰੱਬੋਂ ਤਾਂ ਕੀ ਚੁਕਾਏਗਾ, ਤੂੰ ਆਪ ਜਾ ਕੇ ਲੈ ਜਾ।
ਪਾਪਾ ਜੀ, ਕਿਉਂ ਫਜ਼ੂਲ ਦੀਆਂ ਗੱਲਾਂ ਕਰੀ ਜਾਂਦੇ ਹੋ? ਤੁਹਾਨੂੰ ਨਹੀਂ ਪਤਾ ਅਸੀਂ ਕਿੰਨੇ ਉਦਾਸ ਹਾਂ।
ਬਸ ਮੈਨੂੰ ਪਤਾ ਤੁਸੀਂ ਕਿੰਨੇ ਉਦਾਸ ਹੋ। ਮੈਂ ਘਰ ਵਾਲੀ ਮੇਰੀ ਨਾ ਤਰੀਕ ਤੇ ਗਈ ਹੈ ਤੇ ਮੈਂ ਉਹਦੇ ਵਾਸਤੇ ਸਬਜ਼ੀ ਬਣਾ ਰਿਹਾ। ਤੁਸੀਂ ਬੈਠਣਾ ਜਾ ਬੈਠੋ, ਜਾਣਾ ਜਾਓ।
ਕਮਾਲ ਹੈ ਪਾਪਾ ਜੀ, ਇੱਕ ਤਾਂ ਤੁਸੀਂ ਐਸ ਉਮਰੇ ਵਿਆਹ ਕਰਵਾ ਲਿਆ, ਉੱਤੋਂ ਸਾਡੀ ਬੇਇੱਜ਼ਤੀ ਕਰਨ ਡਏ। ਚੱਲ ਚੱਲੀਏ ਭਾਈ ਨੂੰ ਆਪਾਂ ਨੂੰ, ਚੱਲ ਤੂੰ ਆਹ।
ਆ ਜਾਓ, ਆ ਜਾਓ, ਹੋਲੀ ਹੋਈ ਜਾਂਦੇ ਆ।
ਓ ਬਾਬਾ ਜਾਓ, ਮੂੰਹ ਨਾ ਮੱਥਾ ਜਿੰਨ ਭਾਰੋਂ ਲੱਥਾ, ਜਦੋਂ ਵਿਹਲੇ ਹੁੰਦੇ ਇੱਥੇ ਆ ਕੇ ਬਹਿ ਜਾਂਦੇ।